ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਆ, ਇਹ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਲੋਕ ਕਰਜ਼ੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ, ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੀ ਗਰੀਬੀ ਨਹੀਂ ਦੂਰ ਹੋ ਰਹੀ, ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਪੈਸਾ ਨਹੀਂ ਰੁਕਦਾ, ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਨਹੀਂ ਰਹਿੰਦੀ। ਜੇਕਰ ਉਹ ਲੋਕ ਇਸ ਉਪਾਅ ਨੂੰ ਅੱਜ ਸ਼ੁਰੂ ਕਰਕੇ ਅੱਜ ਤੋਂ ਠੀਕ 6 ਮਹੀਨਿਆਂ ਬਾਅਦ ਇਸ ਉਪਾਅ ਨੂੰ ਕਰਕੇ ਲਗਾਤਾਰ ਦੇਖਣ, ਇਸ ਉਪਾਅ ਨੂੰ ਕਰਨ ਦੇ ਨਾਲ ਉਹਨਾਂ ਨੂੰ ਕਰਜ਼ੇ ਤੋਂ ਮੁਕਤੀ ਮਿਲੇਗੀ, ਉਹਨਾਂ ਦੀਆਂ ਸਾਰੀਆਂ ਪ੍ਰੋਬਲਮ ਮੁਸ਼ਕਲਾਂ ਦੂਰ ਹੋਣਗੀਆਂ। ਸੋ ਇਸੇ ਤਰ੍ਹਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਕਰਜ਼ਾ ਤੁਹਾਡੇ ਸਿਰੋਂ ਲਹਿ ਜਾਵੇ, ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਵੇ, ਤੁਹਾਨੂੰ ਕਦੇ ਵੀ ਗਰੀਬੀ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਇਹ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਏ, ਕਿਉਂਕਿ ਇਸ ਉਪਾਅ ਨੂੰ ਕਰਨ ਦੇ ਨਾਲ ਇੱਕ ਵਿਅਕਤੀ ਦਾ 8 ਤੋਂ 10 ਕਰੋੜ ਦਾ ਕਰਜ਼ਾ ਉਤਰਿਆ, ਜੋ ਕਿ ਬਹੁਤ ਹੀ ਜ਼ਿਆਦਾ ਪਰੇਸ਼ਾਨ ਚੱਲ ਰਿਹਾ ਸੀ, ਕਾਫੀ ਸਮੇਂ ਤੋਂ ਆਤਮ ਹੱਤਿਆ ਕਰਨ ਦੇ ਲਈ ਵੀ ਮਜਬੂਰ ਸੀ ਉਹ। ਜਦੋਂ ਉਸਨੇ ਇਸ ਉਪਾਅ ਨੂੰ ਕੀਤਾ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਉਹਦਾ ਸਾਰਾ ਕਰੋੜਾਂ ਦਾ ਕਰਜ਼ਾ ਵੀ ਸੀ ਜਿਹੜਾ ਉਹ ਦੂਰ ਹੋ ਗਿਆ ਸੀ। ਇਹ ਇੱਕ ਸੱਚੀ ਘਟਨਾ ਹੈ, ਇਸ ਕਰਕੇ ਵੀਡੀਓ ਨੂੰ ਤੁਸੀਂ ਬਿਨਾਂ ਸਕਿਪ ਕੀਤੇ ਐਂਡ ਤੱਕ ਦੇਖਿਓ, ਕਿਉਂਕਿ ਇਹ ਵੀਡੀਓ ਅੱਜ ਤੁਹਾਡੇ ਲਈ ਬਹੁਤ ਜ਼ਿਆਦਾ ਚਮਤਕਾਰੀ ਹੋਣ ਵਾਲੀ ਤੇ ਖਾਸ। ਜਿਹੜੇ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡਾ ਕਰਜ਼ਾ ਲਹਿ ਹੀ ਨਹੀਂ ਰਿਹਾ, ਉਹ ਇਸ ਵੀਡੀਓ ਨੂੰ ਜ਼ਰੂਰ ਦੇਖਣ ਤੇ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਇੱਕ ਵਾਰ ਜ਼ਰੂਰ ਕਰਕੇ ਦੇਖਣ। ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਦੇ ਨਾਲ ਸੁਣ ਲਿਓ, ਸਮਝ ਲਿਓ ਕਿ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਉਂਕਿ ਕਈ ਵਾਰ ਅਸੀਂ ਚੰਗੀ ਤਰ੍ਹਾਂ ਸੋਚ ਸਮਝ ਕੇ ਉਪਾਅ ਨਹੀਂ ਕਰਦੇ। ਉਪਾਅ ਕਰਨ ਦੇ ਸਮੇਂ ਅਸੀਂ ਕਈ ਤਰ੍ਹਾਂ ਦੀਆਂ ਗਲਤੀਆਂ ਕਰ ਦਿੰਦੇ ਹਾਂ, ਜਿਸ ਕਰਕੇ ਸਾਨੂੰ ਉਸ ਉਪਾਅ ਦਾ ਰਿਜ਼ਲਟ ਨਹੀਂ ਮਿਲਦਾ। ਇਸੇ ਤਰ੍ਹਾਂ ਇੱਕ ਵਿਅਕਤੀ ਸੀ ਤੇ ਉਹਨੇ ਆਪਣਾ ਬਿਜ਼ਨਸ ਸ਼ੁਰੂ ਕੀਤਾ ਸੀ। ਉਸ ਬਿਜ਼ਨਸ ਦੇ ਵਿੱਚ ਉਸ ਨੂੰ ਘਾਟਾ ਪੈਣ ਦੇ ਨਾਲ ਉਹ ਕਰੋੜਾਂ ਦੇ ਕਰਜ਼ੇ ਦੇ ਥੱਲੇ ਆ ਗਿਆ। ਉਹ ਕਿਸੇ ਦਿਨ ਆਪਣੇ ਕਿਸੇ ਰਿਲੇਟਿਵ ਦੇ ਨਾਲ ਉਹਨਾਂ ਦੀ ਰਿਸ਼ਤੇਦਾਰੀ ਤੇ ਗਿਆ ਤੇ ਉਹ ਬਹੁਤ ਹੀ ਜ਼ਿਆਦਾ ਉਦਾਸ ਸੀ। ਉੱਥੇ ਉਸ ਵਿਅਕਤੀ ਨੂੰ ਉਹਨਾਂ ਨੇ ਉਦਾਸੀ ਦਾ ਕਾਰਨ ਪੁੱਛਿਆ ਤਾਂ ਉਸ ਨੇ ਦੱਸਿਆ ਕਿ ਮੇਰਾ ਆਪਣਾ ਕੋਈ ਬਿਜ਼ਨਸ ਮੈਂ ਸ਼ੁਰੂ ਕੀਤਾ ਸੀ, ਉਸ ਬਿਜ਼ਨਸ ਦੇ ਵਿੱਚ ਮੈਨੂੰ ਘਾਟਾ ਪੈਣ ਕਰਕੇ ਮੈਂ ਕਰਜ਼ੇ ਦੇ ਥੱਲੇ ਆ ਚੁੱਕਿਆ।
ਜਿਸ ਕਰਕੇ ਮੈਂ ਕੁਝ ਦਿਨ ਪਹਿਲਾਂ ਆਪਣੀ ਆਤਮ ਹੱਤਿਆ, ਆਪਣੇ ਆਪ ਨੂੰ ਖਤਮ ਵੀ ਕਰਨਾ ਚਾਹਿਆ, ਕਿਉਂਕਿ ਮੇਰੇ ਕੋਲ ਕੋਈ ਵੀ ਹੱਲ ਨਹੀਂ ਸੀ ਕਿ ਮੈਂ ਕਰਜ਼ੇ ਨੂੰ ਖਤਮ ਕਰ ਸਕਾਂ, ਕਿਉਂਕਿ ਮੇਰੇ ਘਰ ਦਾ ਗੁਜ਼ਾਰਾ ਹੀ ਬੜੀ ਮੁਸ਼ਕਲ ਦੇ ਨਾਲ ਚੱਲਦਾ ਸੀ। ਤੇ ਉਹਨਾਂ ਨੇ ਉਸ ਵਿਅਕਤੀ ਨੂੰ ਇੱਕ ਛੋਟਾ ਜਿਹਾ ਉਪਾਅ ਦੱਸਿਆ ਸੀ। ਉਹਨਾਂ ਨੇ ਦੱਸਿਆ ਸੀ ਕਿ ਜੇਕਰ ਇਸ ਉਪਾਅ ਨੂੰ ਤੂੰ ਵਿਸ਼ਵਾਸ ਤੇ ਭਾਵਨਾ ਦੇ ਨਾਲ ਤੇ ਇਮਾਨਦਾਰੀ ਦੇ ਨਾਲ ਕਰੇਗਾ ਤੇ ਤੇਰਾ ਇਸ ਉਪਾਅ ਨੂੰ ਕਰਨ ਦੇ ਨਾਲ ਜਿੰਨਾ ਵੀ ਕਰਜ਼ਾ ਏ ਉਹ ਦੂਰ ਹੋ ਜਾਵੇਗਾ। ਤੇ ਉਹਨਾਂ ਦੇ ਦੱਸੇ ਮੁਤਾਬਕ ਉਸ ਵਿਅਕਤੀ ਨੇ ਇਸ ਉਪਾਅ ਨੂੰ ਕੀਤਾ ਤੇ ਇੱਕ ਸਾਲ ਦੇ ਵਿੱਚ ਵਿੱਚ ਉਸਨੇ ਆਪਣਾ 50% ਕਰਜ਼ਾ ਸੀ ਜਿਹੜਾ ਖਤਮ ਕਰ ਦਿੱਤਾ ਸੀ। ਤੇ ਉਸ ਦੇ ਮਨ ਦੇ ਅੰਦਰ ਇੱਕ ਆਸ ਦੀ ਕਿਰਨ ਜਾਗੀ ਕਿ ਜੋ ਉਸ ਦਾ 50% ਕਰਜ਼ਾ ਬਾਕੀ ਰਹਿੰਦਾ ਏ ਉਹ ਉਸ ਨੂੰ ਵੀ ਖਤਮ ਕਰ ਦੇਵੇਗਾ। ਸੋ ਇਸੇ ਤਰ੍ਹਾਂ ਜੇਕਰ ਤੁਸੀਂ ਵੀ ਇਸ ਉਪਾਅ ਨੂੰ ਇਮਾਨਦਾਰੀ ਤੇ ਵਿਸ਼ਵਾਸ ਦੇ ਨਾਲ ਕਰੋਗੇ, ਤੁਹਾਨੂੰ ਵੀ ਇਸ ਉਪਾਅ ਦਾ ਫਲ ਜ਼ਰੂਰ ਮਿਲੇਗਾ, ਕਿਉਂਕਿ ਜਿਹੜੇ ਵੀ ਵਿਅਕਤੀ ਨੇ ਇਸ ਉਪਾਅ ਨੂੰ ਕੀਤਾ ਹੈ, ਹਰ ਇੱਕ ਨੇ ਉਸ ਨੂੰ ਇਸ ਉਪਾਅ ਦਾ ਫਲ ਜ਼ਰੂਰ ਮਿਲਿਆ ਹੈ। ਤੇ ਜਿਹੜੇ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਅਸੀਂ ਇੱਕ ਕਾਰੋਬਾਰ ਬਿਜ਼ਨਸ ਸ਼ੁਰੂ ਕੀਤਾ ਹੈ, ਪਰ ਜਿੰਨੀ ਅਸੀਂ ਇਨਵੈਸਟਮੈਂਟ ਕੀਤੀ ਉਸ ਬਿਜ਼ਨਸ ਦੇ ਵਿੱਚ ਓਨਾ ਸਾਨੂੰ ਪ੍ਰੋਫਿਟ ਨਹੀਂ ਮਿਲ ਰਿਹਾ, ਤਾਂ ਉਹ ਵੀ ਇਸ ਉਪਾਅ ਨੂੰ ਕਰ ਸਕਦੇ ਨੇ ਤਾਂ ਜੋ ਕਿ ਉਹਨਾਂ ਦਾ ਬਿਜ਼ਨਸ ਹੈ ਜੋ ਤਰੱਕੀ ਕਰੇ। ਤੇ ਇੱਕ ਸਭ ਤੋਂ ਜ਼ਰੂਰੀ ਤੇ ਖਾਸ ਗੱਲ, ਇਸ ਉਪਾਅ ਨੂੰ ਤੁਸੀਂ ਉਸ ਸਮੇਂ ਕਰਨਾ ਹੈ ਜਦੋਂ ਤੁਹਾਨੂੰ ਲੱਗੇ ਨਾ ਕਿ ਹੁਣ ਅਸੀਂ ਚਾਰੇ ਪਾਸਿਓਂ ਕੋਸ਼ਿਸ਼ ਕਰਕੇ ਥੱਕ ਹਾਰ ਚੁੱਕੇ ਹਾਂ, ਪਰ ਸਾਡੇ ਕੋਈ ਹੱਥ ਬੰਨੇ ਨਹੀਂ ਲੱਗੀ ਚੀਜ਼, ਅਸੀਂ ਕੁਝ ਵੀ ਨਹੀਂ ਕਰ ਸਕਦੇ ਇਸ ਤੋਂ ਉੱਪਰ। ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਉਪਾਅ ਨੂੰ ਕਰਦੇ ਨਾਲ ਨਾਲ ਸਾਨੂੰ ਪਰਮਾਤਮਾ ਨੂੰ ਮਨਾਉਣਾ ਹੈ, ਪਰਮਾਤਮਾ ਤੇ ਭਰੋਸਾ ਰੱਖਣਾ ਹੈ, ਪਾਠ ਪੂਜਾ ਕਰਨਾ ਹੈ। ਤੇ ਪਰਮਾਤਮਾ ਨੂੰ ਮਨਾਉਣ ਦੇ ਲਈ ਸਾਨੂੰ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਪਵੇਗਾ। ਤੇ ਅੰਮ੍ਰਿਤ ਵੇਲੇ ਦਾ ਨਾਮ ਸੁਣ ਕੇ ਤੁਸੀਂ ਬਿਲਕੁਲ ਵੀ ਨਹੀਂ ਡਰਨਾ, ਕਿਉਂਕਿ ਕਈ ਲੋਕਾਂ ਨੂੰ ਅੰਮ੍ਰਿਤ ਵੇਲੇ ਉੱਠਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਲੱਗਦਾ ਹੈ। ਉਹਨਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਇਹ ਕੰਮ ਬਹੁਤ ਹੀ ਜ਼ਿਆਦਾ ਔਖਾ ਹੈ, ਕਿਉਂਕਿ ਤੁਸੀਂ ਉਸ ਸਮੇਂ ਇਹ ਸੋਚਣਾ ਹੈ ਕਿ ਜੇਕਰ ਮੇਰੇ ਇਸ ਟਾਈਮ ਅੰਮ੍ਰਿਤ ਵੇਲੇ ਉੱਠਣ ਸਮੇਂ, ਇਸ ਉਪਾਅ ਨੂੰ ਕਰਨ ਸਮੇਂ ਮੇਰੇ ਪਰਿਵਾਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ, ਮੇਰੀ ਜ਼ਿੰਦਗੀ ਦੇ ਵਿੱਚੋਂ ਸਾਰੇ ਦੁੱਖ ਤਕਲੀਫ ਦੂਰ ਹੁੰਦੇ ਨੇ, ਤਾਂ ਇਹ ਮੇਰੇ ਲਈ ਕੋਈ ਵੱਡੀ ਚੀਜ਼ ਨਹੀਂ। ਤੇ ਇਸੇ ਤਰ੍ਹਾਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਅਲਾਰਮ ਲਗਾ ਕੇ 4 ਵਜੇ 5 ਵਜੇ ਉੱਠ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਸੁਬਾਹ ਤੜਕੇ 2 ਵਜੇ ਹੀ ਉੱਠਣਾ ਹੈ, 4 ਤੋਂ 5 ਵਜੇ ਤੱਕ ਵੀ ਉੱਠ ਸਕਦੇ ਹੋ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਅਲਾਰਮ ਵੀ ਨਹੀਂ ਲਗਾ ਸਕਦੇ, ਤਾਂ ਜਦੋਂ ਤੁਸੀਂ ਰਾਤ ਦੇ ਸਮੇਂ ਸੌਂਦੇ ਹੋ ਤਾਂ ਸੌਣ ਤੋਂ ਪਹਿਲਾਂ ਤੁਸੀਂ ਆਪਣੇ ਬਿਸਤਰ ਤੇ ਬੈਠੇ-ਬੈਠੇ ਪਰਮਾਤਮਾ ਨੂੰ ਯਾਦ ਕਰਕੇ ਸਿਰਫ ਇੰਨਾ ਹੀ ਬੋਲ ਦਿਓ ਕਿ ਮੈਨੂੰ ਸੁਬਾਹ 4 ਵਜੇ ਉਠਾ ਦੇਣਾ। ਇਸ ਚੀਜ਼ ਨੂੰ ਅਜਮਾ ਕੇ ਦੇਖ ਲਿਓ, ਤੁਹਾਡੀ ਜਾਗ ਆਪਣੇ ਆਪ 4 ਵਜੇ ਖੁੱਲ੍ਹ ਜਾਵੇਗੀ। ਕਿਉਂਕਿ ਜਦੋਂ ਵੀ ਅਸੀਂ ਪਰਮਾਤਮਾ ਨੂੰ ਯਾਦ ਕਰਕੇ ਆਪਣੀ ਜੋ ਵੀ ਅਰਦਾਸ ਹੁੰਦੀ ਏ ਅਸੀਂ ਬੋਲਦੇ ਹਾਂ, ਪਰਮਾਤਮਾ ਹਰ ਸਮੇਂ ਹਾਜ਼ਰ ਨਾਜ਼ਰ ਹੋ ਕੇ ਸਾਡੀਆਂ ਅਰਦਾਸਾਂ ਬੇਨਤੀਆਂ ਨੂੰ ਜ਼ਰੂਰ ਸੁਣਦੇ ਨੇ।
ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਇਸ਼ਨਾਨ ਕਰਕੇ ਤੇ ਜਿਹੜੇ ਵੀ ਤੁਸੀਂ ਪਰਮਾਤਮਾ ਨੂੰ, ਗੁਰੂ ਪੀਰ ਨੂੰ ਮੰਨਦੇ ਹੋ, ਜਿਹੜੇ ਵੀ ਧਰਮ ਦੇ ਹੋ, ਤੁਸੀਂ ਉਸ ਪਰਮਾਤਮਾ ਦੀ ਤਸਵੀਰ ਆਪਣੇ ਕੋਲ ਨੀਚੇ ਰੱਖ ਲੈਣੀ ਹੈ ਤੇ ਨੀਚੇ ਵਿਛਾਈ ਕਰ ਲੈਣੀ ਹੈ। ਤੇ ਜਿਹੜੇ ਤੁਸੀਂ ਕੱਪੜੇ ਦੀ ਵਿਛਾਈ ਕਰਨੀ ਹੈ ਉਹ ਪੀਲੇ ਰੰਗ ਦਾ ਹੋਣਾ ਚਾਹੀਦਾ ਹੈ, ਕਿਉਂਕਿ ਪੀਲੇ ਰੰਗ ਨੂੰ ਬਹੁਤ ਹੀ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ। ਤੇ ਇਸ ਤਰ੍ਹਾਂ ਇੱਕ ਤੁਹਾਡੇ ਘਰ ਦੇ ਵਿੱਚ ਮਾਲਾ ਹੋਣੀ ਬਹੁਤ ਜ਼ਰੂਰੀ ਹੈ, ਜਿਸ ਦੇ ਨਾਲ ਅਸੀਂ ਮੂਲ ਮੰਤਰ ਦਾ ਪਾਠ ਕਰਦੇ ਹਾਂ। ਉਹ ਮਾਲਾ ਤੁਸੀਂ ਲੈ ਲੈਣੀ ਹੈ ਤੇ ਪਰਮਾਤਮਾ ਦੇ ਅੱਗੇ ਆਪਣੀ ਅਰਦਾਸ ਬੇਨਤੀ ਕਰਨੀ ਹੈ ਕਿ ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਦੁੱਖ ਤਕਲੀਫ ਨੇ, ਜਿੰਨੀਆਂ ਵੀ ਪਰੇਸ਼ਾਨੀਆਂ ਨੇ, ਮੁਸ਼ਕਲਾਂ ਨੇ, ਉਹ ਸਾਰੀਆਂ ਦੂਰ ਹੋ ਜਾਣ। ਇਸ ਤਰ੍ਹਾਂ ਅਰਦਾਸ ਬੇਨਤੀ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਹੈ, ਜੋ ਮਾਲਾ ਲਈ ਸੀ ਉਹ ਮਾਲਾ ਦੇ ਨਾਲ। ਤੇ ਤੁਸੀਂ ਪੂਰੀ ਇੱਕ ਮਾਲਾ ਮੂਲ ਮੰਤਰ ਦੇ ਪਾਠ ਦੀ ਕਰਨੀ ਹੈ। ਤੇ ਜੇਕਰ ਤੁਹਾਡੇ ਕੋਲ ਵੱਧ ਸਮਾਂ ਹੈ ਤਾਂ ਤੁਸੀਂ ਇਸ ਮੂਲ ਮੰਤਰ ਦੇ ਜਾਪ ਦੀਆਂ 2 ਜਾਂ 3 ਮਾਲਾ ਜਾਂ ਵੱਧ ਵੀ ਕਰ ਸਕਦੇ ਹੋ, ਜੇਕਰ ਤੁਹਾਡੇ ਕੋਲ ਸਮਾਂ ਹੈ ਤਾਂ, ਕਿਉਂਕਿ ਜਿੰਨਾ ਤੁਸੀਂ ਵੱਧ ਕਰੋਗੇ ਓਨਾ ਤੁਹਾਨੂੰ ਜ਼ਿਆਦਾ ਫਾਇਦਾ ਹੋਵੇਗਾ। ਤੇ ਜੇਕਰ ਤੁਹਾਡੇ ਕੋਲ ਸਮਾਂ ਨਹੀਂ, ਤੁਸੀਂ ਇੱਕ ਮਾਲਾ ਕਰ ਰਹੇ ਹੋ ਤਾਂ ਤਾਂ ਵੀ ਤੁਹਾਨੂੰ ਫਲ ਮਿਲੇਗਾ, ਜੇਕਰ ਵੱਧ ਕਰੋਗੇ ਤਾਂ ਵੱਧ ਮਿਲੇਗਾ। ਤੇ ਇਸ ਕੰਮ ਨੂੰ, ਉਪਾਅ ਨੂੰ ਪੂਰੇ ਵਿਸ਼ਵਾਸ ਤੇ ਆਪਣੇ ਮਨ ਤੇ ਸੱਚੀ ਸ਼ਰਧਾ ਦੇ ਨਾਲ ਕਰਨਾ ਹੈ। ਕਿਸੇ ਦਬਾਅ ਜਾਂ ਫਿਰ ਜ਼ਬਰਦਸਤੀ ਜੇ ਮਨ ਨਹੀਂ ਹੈ ਤਾਂ ਤੁਸੀਂ ਧੱਕੇ ਦੇ ਨਾਲ ਕਰ ਰਹੇ ਹੋ, ਇਸ ਤਰੀਕੇ ਦੇ ਨਾਲ ਵੀ ਬਿਲਕੁਲ ਨਹੀਂ ਕਰਨਾ। ਜਦੋਂ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰ ਲਓਗੇ ਨਾ, ਤਾਂ ਤੁਹਾਨੂੰ ਇਸ ਉਪਾਅ ਦਾ ਜਿਹੜਾ ਫਲ ਹੈ ਨਾ ਉਹ ਜ਼ਰੂਰ ਮਿਲੇਗਾ ਤੇ ਮਿਲਦਾ ਹੀ ਮਿਲਦਾ ਹੈ। ਤੇ ਇਸ ਤੋਂ ਇਲਾਵਾ ਜਿਹੜੇ ਲੋਕ ਹੋਰ ਧਰਮ ਦੇ ਨੇ ਉਹ ਆਪਣੇ ਗੁਰੂ ਪੀਰ ਨੂੰ ਯਾਦ ਨੂੰ, ਪਰਮਾਤਮਾ ਨੂੰ ਯਾਦ ਕਰਨ ਦੇ ਸਮੇਂ ਜੋ ਵੀ ਜਪ ਕਰਦੇ ਨੇ ਉਹ ਇੱਕ ਮਾਲਾ ਉਸ ਜਪ ਦੀ ਕਰ ਸਕਦੇ ਨੇ। ਤੇ ਇਸੇ ਤਰ੍ਹਾਂ ਜਦੋਂ ਵੀ ਤੁਸੀਂ ਮੂਲ ਮੰਤਰ ਦਾ ਜਾਪ ਕਰੋਗੇ ਤਾਂ ਤੁਸੀਂ ਆਪਣੇ ਕੋਲ ਇੱਕ ਗਲਾਸ ਜਾਂ ਫਿਰ ਕਟੋਰੀ ਪਾਣੀ ਦੀ ਵੀ ਰੱਖ ਸਕਦੇ ਹੋ, ਕਿਉਂਕਿ ਜਦੋਂ ਤੁਸੀਂ ਮੂਲ ਮੰਤਰ ਦਾ ਜਾਪ ਕਰੋਗੇ ਉਹ ਪਾਣੀ ਜਲ ਬਣ ਜਾਵੇਗਾ। ਤੇ ਇਸ ਦੇ ਨਾਲ ਨਾਲ ਤੁਸੀਂ ਥੋੜੀ ਜਿਹੀ ਮਿਸ਼ਰੀ ਵੀ ਕੋਲ ਰੱਖ ਸਕਦੇ ਹੋ। ਕਿ ਮੂਲ ਮੰਤਰ ਦੇ ਪਾਠ ਦੇ ਵਿੱਚ ਕਿੰਨੀ ਜ਼ਿਆਦਾ ਸ਼ਕਤੀ ਹੁੰਦੀ ਏ, ਇਹ ਚੀਜ਼ ਸਾਨੂੰ ਵੀ ਦੱਸਣ ਦੀ ਜ਼ਰੂਰਤ ਨਹੀਂ। ਇਸੇ ਤਰ੍ਹਾਂ ਤੁਸੀਂ 21 ਵਾਰ 21 ਦਿਨ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਹੈ। ਜਦੋਂ ਤੁਸੀਂ ਇਸ ਤਰੀਕੇ ਦੇ ਨਾਲ, ਇਸ ਵਿਧੀ ਦੇ ਨਾਲ, ਵਿਸ਼ਵਾਸ ਦੇ ਨਾਲ ਇਹ ਜਾਪ ਕਰਨਾ ਸ਼ੁਰੂ ਕਰ ਦਿਓਗੇ, ਤੁਸੀਂ ਦੇਖੋਗੇ ਕਿ ਤੁਹਾਡੇ ਘਰ ਦੇ ਵਿੱਚ ਅਚਾਨਕ ਹੀ ਤੁਹਾਡੇ ਨਾਲ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ, ਤੁਹਾਡੇ ਰੁਕੇ ਹੋਏ ਕੰਮ ਚੱਲ ਪੈਣਗੇ, ਤੁਹਾਡੀਆਂ ਸਾਰੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਹੋਣਗੀਆਂ ਤੇ ਪਰਮਾਤਮਾ ਦੀ ਤੁਹਾਡੇ ਘਰ ਪਰਿਵਾਰ ਤੇ ਕਿਰਪਾ ਹੋਵੇਗੀ।
ਇਸ ਦੇ ਨਾਲ ਨਾਲ ਤੁਸੀਂ ਇੱਕ ਦੂਸਰਾ ਉਪਾਅ ਕਰਨਾ ਹੈ। ਉਸ ਉਪਾਅ ਦੇ ਲਈ ਤੁਹਾਨੂੰ ਕੁਝ ਕੁ ਸਿੱਕੇ ਚਾਹੀਦੇ ਨੇ। ਉਹ ਸਿੱਕੇ ਤੁਸੀਂ ਪਹਿਲਾਂ ਹੀ ਲੈ ਕੇ ਰੱਖ ਲੈਣੇ ਨੇ ਤੇ ਉਹਨਾਂ ਸਿੱਕਿਆਂ ਨੂੰ ਲਿਜਾ ਕੇ ਤੁਸੀਂ ਕਿਸੇ ਗੁਰਦੁਆਰੇ ਦੇ ਸਾਹਮਣੇ ਬਾਹਰ ਜਾਂ ਮੰਦਰ ਦੇ ਲੋੜਵੰਦ ਪਰਿਵਾਰ ਬੈਠੇ ਹੋਣਗੇ, ਉਹਨਾਂ ਨੂੰ ਕੁਝ ਵੀ ਬਿਨਾਂ ਬੋਲੇ ਜਿੰਨੇ ਕੁ ਵੀ ਸਿੱਕੇ ਤੁਸੀਂ ਦਾਨ ਕਰ ਸਕਦੇ ਹੋ, ਤੁਸੀਂ ਉਹ ਸਿੱਕੇ ਦਾਨ ਕਰਕੇ ਆਉਣੇ ਨੇ। ਕਿਉਂਕਿ ਕਈ ਵਾਰ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਇਹ ਤਾਂ ਮੰਗ ਰਹੇ ਨੇ, ਇਹ ਇਸ ਤਰ੍ਹਾਂ ਕਰਦੇ ਨੇ, ਉਸ ਤਰ੍ਹਾਂ। ਸੋ ਇਸ ਤਰ੍ਹਾਂ ਬੋਲੇ ਬਿਨਾਂ ਹੀ ਤੁਸੀਂ ਜਾ ਕੇ ਉਹਨਾਂ ਨੂੰ ਇਹ ਸਿੱਕੇ ਦਾਨ ਕਰਕੇ ਵਾਪਸ ਆ ਜਾਣਾ। ਇਹ ਸਿੱਕਿਆਂ ਦਾ ਦਾਨ ਤੁਸੀਂ ਸਿਰਫ ਦਾ ਸਿਰਫ ਸ਼ਨੀਵਾਰ ਦੇ ਦਿਨ ਨੂੰ ਕਰਨਾ ਹੈ। ਤੇ ਇੱਕ ਗੱਲ ਨੂੰ ਇਹ ਉਪਾਅ ਕਰਦੇ ਸਮੇਂ ਹਮੇਸ਼ਾ ਯਾਦ ਰੱਖਣਾ ਹੈ ਕਿ ਤੁਸੀਂ ਇਸ ਉਪਾਅ ਨੂੰ ਗੁਪਤ ਵਿਧੀ ਦੇ ਨਾਲ ਕਰਨਾ ਹੈ, ਕੋਈ ਢੰਡੋਰਾ ਨਹੀਂ ਪਿੱਟਣਾ ਕਿ ਅਸੀਂ ਇਹ ਉਪਾਅ ਕਰ ਰਹੇ ਹਾਂ, ਅਸੀਂ ਪਾਠ ਕਰ ਰਹੇ ਹਾਂ, ਅਸੀਂ ਸ਼ਨੀਵਾਰ ਦੇ ਦਿਨ ਨੂੰ ਸਿੱਕੇ ਦਾਨ ਕਰ ਰਹੇ ਹਾਂ। ਸੋ ਇਸ ਤਰ੍ਹਾਂ ਜਿੰਨਾ ਸਮਾਂ ਸਾਨੂੰ ਇਸ ਉਪਾਅ ਦੇ ਨਾਲ ਫਰਕ ਨਹੀਂ ਪੈ ਜਾਂਦਾ, ਕੋਈ ਰਿਜ਼ਲਟ ਨਹੀਂ ਆਉਂਦਾ, ਓਨਾ ਸਮਾਂ ਤੁਸੀਂ ਇਸ ਉਪਾਅ ਦੇ ਬਾਰੇ ਕਿਸੇ ਦੇ ਨਾਲ ਵੀ ਕੋਈ ਗੱਲ ਸਾਂਝੀ ਨਹੀਂ ਕਰਨੀ। ਕਿਉਂਕਿ ਜਿਨ੍ਹਾਂ ਦਾ ਅਸੀਂ ਉਪਾਅ ਕਰ ਰਹੇ ਹੁੰਦੇ ਆ ਨਾ, ਇਹ ਗੁਪਤ ਸ਼ਕਤੀਆਂ ਹੁੰਦੀਆਂ ਨੇ। ਇਸ ਕਰਕੇ ਸਾਨੂੰ ਇਹ ਉਪਾਅ ਵੀ ਗੁਪਤ ਵਿਧੀ ਦੇ ਨਾਲ ਕਰਨਾ ਚਾਹੀਦਾ ਹੈ। ਕਿ ਉਹ ਜੋ ਸ਼ਕਤੀਆਂ ਹੁੰਦੀਆਂ ਨੇ, ਉਹ ਨਹੀਂ ਕਹਿੰਦੀਆਂ ਹੁੰਦੀਆਂ ਕਿ ਅਸੀਂ ਕੁਝ ਦਾਨ ਕਰੀਏ ਉਹਨਾਂ ਦੇ ਨਾਮ ਦਾ, ਤੇ ਜੇਕਰ ਅਸੀਂ ਗੁਪਤ ਵਿਧੀ ਦੇ ਨਾਲ ਇਹ ਦਾਨ ਕਰਦੇ ਹਾਂ ਨਾ, ਤੇ ਸਾਨੂੰ ਇਸ ਦਾ ਫਲ ਵੀ ਮਿਲਦਾ ਹੈ। ਤੇ ਜੇਕਰ ਅਸੀਂ ਰੌਲਾ ਪਾ ਦਿੰਦੇ ਹਾਂ ਦਾਨ ਕਰਨ ਦੇ ਸਮੇਂ, ਤਾਂ ਇਹ ਚੀਜ਼ ਦਾ ਸਾਨੂੰ ਬਿਲਕੁਲ ਵੀ ਫਲ ਹੀ ਨਹੀਂ ਮਿਲਦਾ। ਇਸ ਦੇ ਨਾਲ ਨਾਲ ਉਹ ਸ਼ਕਤੀਆਂ ਵੀ ਸਾਡੇ ਤੋਂ ਦੂਰ ਹੋ ਜਾਂਦੀਆਂ ਨੇ ਤੇ ਫਿਰ ਅਸੀਂ ਸੋਚਦੇ ਹਾਂ ਕਿ ਸਾਨੂੰ ਤਾਂ ਇਸ ਉਪਾਅ ਦਾ ਕੋਈ ਰਿਜ਼ਲਟ ਹੀ ਨਹੀਂ ਮਿਲਿਆ। ਇਸੇ ਤਰ੍ਹਾਂ ਜਿਹੜੇ ਲੋਕ ਚਾਹੁੰਦੇ ਨੇ ਕਿ ਸਾਡਾ ਭਲਾ ਹੋਵੇ, ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਹੇ, ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਤੇ ਦੁੱਖ ਤਕਲੀਫ ਦੂਰ ਹੋ ਜਾਣ, ਉਹਨਾਂ ਨੂੰ ਇਹ ਸਾਰੀਆਂ ਗੱਲਾਂ ਨੂੰ ਛੁਪਾ ਕੇ ਰੱਖਣਾ ਚਾਹੀਦਾ ਹੈ ਤੇ ਗੁਪਤ ਵਿਧੀ ਦੇ ਨਾਲ ਇਹਨਾਂ ਉਪਾਅ ਨੂੰ ਕਰਨਾ ਚਾਹੀਦਾ ਹੈ। ਤੁਹਾਡੇ ਪਰਿਵਾਰਿਕ ਮੈਂਬਰਾਂ ਨੂੰ ਪਤਾ ਹੈ, ਇੱਥੇ ਤੱਕ ਗੱਲ ਠੀਕ ਹੈ ਕਿ ਸਵੇਰੇ ਉੱਠ ਰਹੇ ਨੇ, ਪਾਠ ਕਰ ਰਹੇ ਨੇ, ਇਸ ਤਰੀਕੇ ਦੇ ਨਾਲ ਕਰਦੇ ਨੇ, ਇਸ ਤਰ੍ਹਾਂ ਉਪਾਅ ਕਰ ਰਹੇ ਨੇ, ਇੱਥੇ ਤੱਕ ਠੀਕ ਹੈ, ਪਰ ਪਰਿਵਾਰ ਤੋਂ ਬਾਹਰ ਤੁਸੀਂ ਇਹ ਚੀਜ਼ ਨੂੰ ਨਹੀਂ ਦੱਸਣਾ, ਗੁਪਤ ਵਿਧੀ ਦੇ ਨਾਲ ਕਰਨਾ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟੇ-ਛੋਟੇ ਦੋ ਉਪਾਅ ਜਿਹੜੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ, ਕਿਉਂਕਿ ਤੁਹਾਡੇ ਤੇ ਵੀਡੀਓ ਨੂੰ ਸ਼ੇਅਰ ਵੀ ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ।
ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।